ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਧੰਨਵਾਦ।
ਹਾਂਜੀ, ਕੀ ਨਾਂ ਪ੍ਰਧਾਨ ਜੀ ਤੁਹਾਡਾ?
ਮੈਂ ਸਾਹਿਬ ਸਿੰਘ ਸਭਰਾ, ਸੂਬਾ ਵਿੱਤ ਸਕੱਤਰ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਦਾ। ਮੈਂ ਬੇਨਤੀ ਇਹੋ ਕਰਦਾ, ਅੱਜ ਜਿਹੜਾ ਇਹ 54 ਨੰਬਰ ਹਾਈਵੇ ਜਿਹੜਾ ਜਾਮ ਕੀਤਾ ਏ, ਇਹ ਦੋਵਾਂ ਫੋਰਮਾਂ ਦੇ ਸੱਦੇ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਵੱਲੋਂ ਇਹ ਜਾਮ ਕੀਤਾ ਗਿਆ ਏ। ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ 35 ਦਿਨ ਹੋ ਗਏ ਆ, ਉਹ ਜਿਹੜਾ ਮਰਨ ਵਰਤ ਤੇ ਬੈਠੇ ਆ। ਤੇ ਭਾਰਤ ਸਰਕਾਰ ਐਡੀ ਨਿਕੰਮੀ ਸਰਕਾਰ ਆ, ਜਿੱਥੇ ਪੰਜਾਬ ਸਰਕਾਰ ਆ, ਐਡੀਆਂ ਨਿਕੰਮੀਆਂ ਸਰਕਾਰਾਂ ਪੱਲੇ ਪਈਆਂ ਜਿਨ੍ਹਾਂ ਨੇ ਅੱਜ ਤੱਕ ਕਿਸਾਨ ਨੂੰ ਪੁੱਛਿਆ ਨਹੀਂ। ਇਹਨਾਂ ਦੀਆਂ ਜਿਹੜੀਆਂ ਮੰਗੀਆਂ ਹੋਈਆਂ ਪਹਿਲੀਆਂ 13 ਮਹੀਨੇ ਦੀਆਂ ਦਿੱਲੀ ਦੇ ਅੰਦੋਲਨ ਦੀਆਂ ਮੰਗੀਆਂ ਮੰਗਾਂ ਵਾ, ਉਹਨਾਂ ਨੂੰ ਲਾਗੂ ਕਰਨ ਤੇ ਸਾਡਾ ਕਿਤੇ ਜੀ ਕਰਦਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੁਬਾਰਾ ਕੋਈ ਮੰਗਾਂ ਨਹੀਂ ਮਨਾ ਰਿਹਾ। ਜਿਹੜੀਆਂ ਦਿੱਲੀ ਦੇ ਵਿੱਚ ਮੰਗਾਂ ਮੰਨੀਆਂ ਵਾ, ਉਹ ਬੀਜੇਪੀ ਸਰਕਾਰ ਮੁੱਕਰ ਗਈ ਆ, ਉਹਨਾਂ ਨੂੰ ਲਾਗੂ ਕਰੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਅੱਜ ਹੱਕ ਦੇ ਵਿੱਚ ਪੂਰੇ ਪੰਜਾਬ ਬੰਦ ਦਾ ਸੱਦਾ। ਮੈਂ ਧੰਨਵਾਦ ਕਰਦਾ ਸਭ ਦੁਕਾਨਦਾਰ ਆੜ੍ਹਤੀਆਂ ਵੀਰਾਂ ਦਾ, ਰੋਡ ਇਸ ਟਾਈਮ ਜਾਮ ਆ, ਜਿਨ੍ਹਾਂ ਨੇ ਬਹੁਤ ਤਗੜਾ ਹੁੰਗਾਰਾ ਦਿੱਤਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਸਰਾਲੀ ਮੰਡ, ਸੂਬਾ ਆਗੂ ਆ ਮੈਂ ਜੀ ਕੋਟਬੁੱਢਾ ਜਥੇਬੰਦੀ ਦਾ। ਅੱਜ ਅਸੀਂ 54 ਨੰਬਰ ਹਰੀਕੇ ਵਿਖੇ ਬਾਈਪਾਸ ਤੇ ਧਰਨਾ ਲਾਇਆ ਵਾ। ਸਵੇਰੇ 7 ਵਜੇ ਤੋਂ ਸ਼ਾਮ ਦੇ 3 ਵਜੇ ਤੱਕ ਜਿਹੜਾ ਇਹ ਧਰਨਾ ਲਗਾਤਾਰ ਚਾਲੂ ਰਹੂਗਾ। ਅੱਜ ਦਾ ਧਰਨਾ 30 ਤਰੀਕ ਦਾ, ਜਿਹੜਾ 30 ਦਸੰਬਰ ਦਾ, ਸਰਦਾਰ ਡੱਲੇਵਾਲ ਸਾਹਿਬ ਨੂੰ ਅੱਜ 35 ਦਿਨ ਹੋ ਗਏ ਆ, ਜਿਨ੍ਹਾਂ ਨੇ ਬਿਲਕੁਲ ਅੰਨ ਤਿਆਗਿਆ ਆ, ਪਾਣੀ ਦੀਆਂ ਕੁਝ ਬੂੰਦਾਂ ਦੇ ਉੱਪਰ ਹੀ ਉਹ ਨਿਰਭਰ ਆ। ਉਹਨਾਂ ਦੇ ਹੱਕ ਦੇ ਵਿੱਚ ਦੋਵਾਂ ਮੋਰਚਿਆਂ ਵੱਲੋਂ, ਗੈਰ ਰਾਜਨੀਤਿਕ ਤੇ KMM ਮੋਰਚੇ ਵੱਲੋਂ ਜਿਹੜਾ ਇਹ ਧਰਨਾ ਅੱਜ ਦਾ ਹੀ ਪ੍ਰੋਗਰਾਮ ਉਲੀਕਿਆ ਗਿਆ ਵਾ। ਤੇ ਜੇਕਰ ਸਰਕਾਰਾਂ ਇਸੇ ਅੜੀਅਲ ਰਵੱਈਏ ਤੇ ਸੈਂਟਰ ਸਰਕਾਰ ਰਹੀ ਤੇ ਉਹ ਇਸੇ ਤਰ੍ਹਾਂ ਹੀ ਅੱਗੇ ਪ੍ਰੋਗਰਾਮ ਜਿਵੇਂ ਸਾਨੂੰ ਉੱਤੋਂ ਆਉਣਗੇ, ਅਸੀਂ ਪੂਰੇ ਤਨਦੇਹੀ ਦੇ ਨਾਲ ਨਿਭਾਵਾਂਗੇ। ਸਾਡੇ ਥੱਲੇ ਵੀ ਜਿੰਨੇ ਕਿਸਾਨ ਆਗੂ ਆ ਸਾਰੇ ਜਿਹੜੇ, ਉਹ ਵੀ ਬਹੁਤ ਹੱਲਾਸ਼ੇਰੀ ਉਹਨਾਂ ਦੇ ਵਿੱਚ। ਤੇ ਪੰਜਾਬ ਬੰਦ ਵਾਸੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਪੂਰਨ ਤੌਰ ਤੇ ਸਮਰਥਨ ਦੇ ਵਿੱਚ ਸਾਡਾ ਕਿਸਾਨਾਂ ਦਾ ਸਾਥ ਦਿੱਤਾ ਵਾ। ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ।
ਗਿੱਲ ਵਰਗਿਆਂ ਨੇ ਤੁਹਾਨੂੰ ਲਾਗੇ ਨਹੀਂ ਲੱਗਣ ਦੇਣਾ, ਕਿਉਂਕਿ ਦਿਹਾੜੀਦਾਰ ਬੰਦੇ ਦੀ ਕੋਈ ਵੈਲਿਊ ਨਹੀਂ। ਜਿੰਨਾ ਚਿਰ ਤੁਹਾਡੇ ਕੱਪੜੇ ਚਿੱਟੇ ਨੇ ਕੱਢੀਆਂ ਸੁੱਟੀਆਂ, ਓਨਾ ਚਿਰ ਤੁਸੀਂ ਉਹਨਾਂ ਦੇ ਕੁਝ ਲੱਗਦੇ ਜੋ। ਜਦੋਂ ਤੁਹਾਡੇ ਵੱਲੋਂ ਪੱਲੇ ਕੱਖ ਨਾ ਰਿਹਾ, ਕਿਸੇ ਨੇ ਤੁਹਾਨੂੰ ਸਲਾਮ ਨਹੀਂ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ।
ਗੁਰਭੇਜ ਸਿੰਘ ਕੋਟਲੀ ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਮੈਂ ਪ੍ਰਗਟ ਸਿੰਘ ਚੰਬਾ ਜੀ, ਕਿਸਾਨ ਸੰਘਰਸ਼ ਕਮੇਟੀ ਆਗੂ ਪੰਜਾਬ ਕੋਟਬੁੱਢਾ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਧਰਨਾ ਲਗਾਇਆ ਗਿਆ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਮੋਰਚਾ ਲਗਾਤਾਰ 13 ਫਰਵਰੀ ਤੋਂ ਵੱਖ-ਵੱਖ ਬਾਰਡਰਾਂ ਦੇ ਹਰਿਆਣੇ ਦੇ ਚੱਲ ਰਿਹਾ ਵਾ, ਉਹਦੇ ਵਿੱਚ ਸਰਕਾਰ ਜਿਹੜੀ ਟਸ ਤੋਂ ਮਸ ਨਹੀਂ ਹੋ ਰਹੀ। ਉਹਦੇ ਤੋਂ ਬਾਅਦ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ 26 ਨਵੰਬਰ ਤੋਂ ਮਰਨ ਵਰਤ ਤੇ ਬੈਠੇ ਹੋਏ ਆ। ਅੱਜ 34 ਦਿਨ ਹੋ ਗਏ ਉਹਨਾਂ ਰੋਟੀ ਖਾਂਦਿਆਂ ਨੂੰ। ਉਹ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਹੇ ਆ। ਉਸ ਹਿਸਾਬ ਨਾਲ ਉਸੇ ਪਹਿਲੇ ਦਿਨ ਤੋਂ ਸ਼ਹੀਦ ਆ, ਕਿਉਂਕਿ ਉਹ ਲੋਕਾਂ ਵਾਸਤੇ ਬੈਠੇ ਆ, ਉਹਨਾਂ ਦਾ ਕੋਈ ਆਪ ਦਾ ਮਕਸਦ ਨਹੀਂ ਆ। ਅਸੀਂ ਜਿਹੜਾ ਇਹ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਸੀ 30 ਦਸੰਬਰ।
ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਬਹਾਦਰ ਜੁਝਾਰੂਓ ਔਰ ਪੂਰਨ ਕਿਸਾਨ ਜਥੇਬੰਦੀਓ, ਤੁਹਾਡੀ ਸੋਚ ਨੂੰ ਸਲੂਟ ਹੈ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਤੁਸੀਂ ਇੱਕ ਪੰਜਾਬ ਦੇ ਇੱਕ ਸੱਦੇ ਤੇ, ਪੰਜਾਬ ਦੇ ਬੰਦ ਦੇ ਸੱਦੇ ਤੇ ਸਾਰੇ ਸਮਾਧੀਆਂ ਲਾ ਕੇ ਬੈਠੇ ਹੋ। ਆਓ ਫਤਿਹ ਨਾਲ ਸਾਂਝ ਪਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਸਰਦਾਰ ਜਸਵੀਰ ਸਿੰਘ ਜੀ ਆਹਲੂਵਾਲੀਆ ਸਾਹਿਬ, ਉਹਨਾਂ ਨੇ ਸਾਡੀ ਜਥੇਬੰਦੀ ਨੂੰ ਸਾਨੂੰ ਹੁਕਮ ਲਾਇਆ, ਜ਼ਿਲ੍ਹਾ ਟੀਮ ਨੂੰ, ਕਿ ਤੁਸੀਂ ਵੀ ਪੂਰਨ ਤੌਰ ਤੇ ਕਿਸਾਨਾਂ ਦਾ ਸਮਰਥਨ ਦੇਣਾ ਹੈ, ਕਿਉਂਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜੇ ਅਸੀਂ ਖਨੌਰੀ ਨਹੀਂ ਜਾ ਸਕਦੇ, ਅਸੀਂ ਸ਼ੰਭੂ ਬਾਰਡਰ ਤੇ ਨਹੀਂ ਜਾ ਸਕਦੇ, ਕਿ ਅਸੀਂ ਆਪਣੇ ਇਲਾਕੇ ਵਿੱਚ ਬਹਿ ਕੇ ਕਿਸਾਨਾਂ ਦਾ ਸਾਥ ਦਈਏ। ਔਰ ਕੋਟਬੁੱਢਾ ਜਥੇਬੰਦੀ ਦੇ ਆਗੂ ਸਰਦਾਰ ਸਾਹਿਬ ਸਿੰਘ ਜੀ ਔਰ ਸਰਦਾਰ ਜਗਜੀਤ ਸਿੰਘ ਜੀ ਮੰਡ ਸਾਹਿਬ ਬਹੁਤ ਵਧੀਆ ਤਰੀਕੇ ਨਾਲ ਜਥੇਬੰਦੀ ਨੂੰ ਚਲਾ ਰਹੇ ਨੇ ਔਰ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜਿਸ ਦਿਨ ਤੋਂ ਹੀ ਖਨੌਰੀ ਬਾਰਡਰ ਤੇ ਧਰਨਾ ਲੱਗਾ ਹੈ, ਇਸ ਜਥੇਬੰਦੀ ਨੂੰ ਸਾਡਾ ਸਿਰ ਝੁਕਦਾ ਹੈ ਔਰ ਡੱਲੇਵਾਲ ਸਾਹਿਬ ਨੂੰ ਸਾਡਾ ਸਿਰ ਝੁਕਦਾ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾਅ ਤੇ ਲਾ ਦਿੱਤੀ ਹੈ, ਮਰਨ ਵਰਤ ਰੱਖਿਆ ਹੈ। ਇਹੋ ਜਿਹੇ ਸੂਰਮੇ ਘਰ ਘਰ ਨਹੀਂ ਜੰਮਦੇ। ਇਹਨਾਂ ਸੂਰਮਿਆਂ ਦੇ ਮਗਰ ਸਾਨੂੰ ਚੱਲਣਾ ਚਾਹੀਦਾ ਹੈ ਔਰ ਇਹਨਾਂ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ ਹੈ। ਇੰਨੀਆਂ ਬੇਨਤੀਆਂ ਨਾਲ ਮੈਂ ਸ਼ਮਾ ਦੀ ਇਜਾਜ਼ਤ ਮੰਗਦਾ। ਸਾਡੇ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਵੱਲੋਂ ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਟਬੁੱਢਾ ਗਰੁੱਪ ਤੇ ਅੱਜ ਜਿਹੜਾ ਇਹ ਪੰਜਾਬ ਬੰਦ ਦਾ ਸੱਦਾ ਆ, ਇਹ ਜਿਵੇਂ ਸੈਂਟਰ ਸਰਕਾਰ ਅਮਿਤ ਸ਼ਾਹ ਹੋਰੀਂ ਬਿਆਨ ਦਿੰਦੇ ਆ ਕਿ 700 ਕਿਸਾਨ ਆ ਜਿਹੜੇ ਉਹ ਬੈਠੇ ਆ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਬਾਕੀ ਦਾ ਕਿਸਾਨ ਖੁਸ਼ ਆ।
ਇਹ ਜਿਹੜਾ ਅੱਜ ਬੰਦ ਦਾ ਸੱਦਾ, ਇਹ ਉਹਨਾਂ ਨੂੰ ਇਹ ਸਾਬਤ ਕਰ ਦੇਵੇਗਾ ਕਿ ਜਿਹੜਾ ਪੂਰਾ ਪੰਜਾਬ ਆ, ਕੋਈ ਡਾਕਟਰ ਯੂਨੀਅਨ, ਚਾਹੇ ਕੋਈ ਡੇਅਰੀ ਯੂਨੀਅਨ ਆ, ਚਾਹੇ ਕੋਈ ਰੋਡਵੇਜ ਆ, ਜਾਂ ਕੋਈ ਵੀ ਜਿਹੜੇ ਵਪਾਰੀ ਵਰਗ ਆ, ਆੜ੍ਹਤੀਆ ਵਰਗ ਆ, ਕੋਈ ਵੀ ਜਿਹੜਾ ਇਸ ਪੰਜਾਬ ਦਾ ਵਸਿੰਦਾ ਆ, ਉਹ ਇਸ ਕਿਸਾਨ ਅੰਦੋਲਨ ਦੇ ਨਾਲ ਆ। ਤੇ ਅੱਜ ਜਿਹੜਾ ਮੁਕੰਮਲ ਪ੍ਰੋਪਰ ਤੌਰ ਤੇ ਬੰਦ ਆ, ਉਹ ਜਿਹੜਾ ਇਹ ਸਰਕਾਰ ਦੇ ਜਿਹੜੀਆਂ ਅੱਖਾਂ ਖੋਲ੍ਹ ਦੇਵੇਗਾ ਕਿ 700 ਕਿਸਾਨ ਨਹੀਂ, ਇਹ ਪੂਰੇ ਦੇਸ਼ ਦਾ 14 ਕਰੋੜ ਕਿਸਾਨ ਆ ਜਿਹੜਾ, ਉਹ ਇਸ ਧਰਨੇ ਨੂੰ ਜਿਹੜਾ ਸਮਰਪਿਤ ਆ, ਸਾਰੇ ਕਾਸੇ ਨੂੰ ਸਮਰਪਿਤ ਆ। ਅਸੀਂ ਜਗਜੀਤ ਸਿੰਘ ਡੱਲੇਵਾਲ ਦਾ ਜੋ ਉਹਨਾਂ ਨੇ ਨਿਸ਼ਚੈ ਕੀਤਾ ਆ, ਅਸੀਂ ਬਿਲਕੁਲ ਤਨੋਂ ਮਨੋਂ ਹੋ ਕੇ ਉਸ ਨਿਸ਼ਚੈ ਨੂੰ ਸਮਰਪਿਤ ਆ ਤੇ ਅਸੀਂ ਆਪਦੇ ਆਖਰੀ ਦਮ ਤੱਕ ਜਿਹੜਾ ਸੰਘਰਸ਼ ਆ, ਇਹ ਜਿਹੜਾ ਘੋਲ ਆ, ਉਹ ਲੜਾਂਗੇ।